ਭਾਜਪਾ ਦੇ ਕਰਨਾਟਕਾ ਦੇ ਕੈਂਪੀ ਨੇ ਭਾਜਪਾ ਦੇ ਇੱਕ ਮੈਂਬਰ ਆਫ ਪਾਰਲੀਮੈਂਟ ਨੇ ਪਾਸ ਦਿੱਤਾ ਕਿਤੇ ਕੋਈ ਹੋਰ ਹੁੰਦਾ ਤੇ ਅੱਜ ਉਹਨੂੰ ਗ੍ਰਿਫਤਾਰ ਕਰਕੇ ਐਂਡਮੈਨ ਨਿਕੋਬਰ ਉਹ ਕਾਲੇ ਪਾਣੀ ਉਹ ਸ਼ੈਂਪੀ ਨੂੰ ਲੈ ਗਏ ਹੋਣੇ ਸੀ ਤੇ ਪਤਾ ਨਹੀਂ ਕੀ ਕੀ ਟੈਲੀਵਿਜ਼ਨ ਤੇ ਚੱਲਦਾ ਹੋਣਾ ਸੀ ਇਲਜ਼ਾਮ ਨਹੀਂ ਲਾ ਸਕੇ ਐਮਪੀ ਆਪਣਾ ਨਿਕਲਿਆ ਕੋਈ ਅਜੇ ਤੱਕ ਐਕਸ਼ਨ ਨਹੀਂ ਕੋਈ ਹੋ ਮੰਤਰੀ ਦੀ ਸਟੇਟਮੈਂਟ ਨਹੀਂ ਉਸ ਦੇ ਖਿਲਾਫ ਮੁਜ਼ਾਰਾ ਕਰਦੇ ਹੋਏ ਜਿਹੜਾ ਸਾਡਾ ਜਮਹੂਰੀ ਹੱਕ ਕੇ 150 MP ਬਾਹਰ ਕੱਢ ਦਿੱਤਾ ਆ ਜਿਹੜਾ ਸੀ ਹਾਂ ਸੋ ਇਹ ਇਸ ਗੱਲ ਕਰਨਾ ਉਹ ਪ੍ਰਧਾਨ ਜੀ ਤੁਸੀਂ ਵੀ ਆ ਜਾਓ ਤੁਸੀਂ ਵੀ ਹੁਣ ਅਗਲੇ ਪਾਸੇ ਨੂੰ ਆ ਜਾਓ ਹਾਂਜੀ ਤੋਂ ਮੇਰੀ ਬੇਨਤੀ ਇਹ ਹੈ ਕਿ ਅਸੀਂ ਸਮੁੱਚੇ ਵੇਖੋ ਗੱਲ ਮੇਰੇ ਵੀਰੋ ਤੇ ਭਰਾਓ तकरीबन 150 ਐਮਪੀ اپوزیشن ਪਾਰਟੀਆਂ ਦਾ ਇਹ ਭਾਜਪਾ ਦੀ ਸਰਕਾਰ ਨੇ ਜਿਹੜੇ ਪਾਰਲੀਮੈਂਟ ਚ ਐਂਟਰੀ ਕੀਤੀ ਜਿਨ੍ਹਾਂ ਨੇ ਕੱਲਾ ਸਵਾਲ ਸਾਡੇ ਐਮਪੀਆ ਨੇ ਪੁੱਛਿਆ ਸੀ ਕਿ ਹੋਮ ਮਿਨਿਸਟਰ ਸਟੇਟਮੈਂਟ ਦੇ ਕੇ ਬੰਦੇ ਹਾਜ਼ਰ ਕਿਸਤਨਾ ਹੋਏ ਇਹ ਵੀ ਤੁਹਾਨੂੰ ਮੈਂ ਦੱਸ ਦਵਾਂ ਮੇਰੇ ਵੀਰੋ ਅਸੀਂ ਦਿੱਲੀ ਵਿੱਚ ਸੀ ਕੈਪਟਨ ਸਾਹਿਬ ਵੀ ਸਾਡੇ ਨਾਲ ਸੀ ਸੰਦੀਪ ਸਿੰਘ ਜੀ ਪ੍ਰਧਾਨ ਜੀ ਵੀ ਸਨ ਜਦੋਂ ਸਾਨੂੰ ਪਤਾ ਲੱਗਾ ਇੱਕ ਸਾਡੇ ਐਮਪੀ ਦੋਸਤ ਨੇ ਜਿਨ੍ਹਾਂ ਨੇ ਖੁਦ ਉਹ ਜਿਹੜਾ ਬੰਬ ਮਾਰ ਰਿਹਾ ਸੀ ਉਹਨੂੰ ਹੱਥੇ ਚ ਫੜਿਆ ਸਾ ਗੁਰਜੀਤ ਸਿੰਘ ਔਜਲਾ ਅਮਰitsar ਵਾਲਿਆਂ ਨੇ ਅਸੀਂ ਪਹਿਲੇ ਫਿਕਰਮੰਦ ਸੀ ਕਿ ਇਹ ਵੇਲੋ ਕੋਈ ਆਪਣੇ ਸੂਬੇ ਦਾ ਤਾਂ ਨਹੀਂ ਤੁਸੀਂ ਸਮਝ ਹੀ ਗਿਆ ਮੈਂ ਸਮਝਾਣਾ ਕੀ ਚਾਹੁੰਦਾ ਜਾਂ ਕਿਹੜੀ ਘਟ ਗਿੰਤੀ ਹੋਰਦਾ ਸੀ ਕਿ ਤੇ ਨਵੇਂ ਨਾ ਕੰਮ ਸ਼ੁਰੂ ਹੋ ਜੇ ਜਾਂ ਕੋਈ ਪਾਸ ਦੇਣ ਵਾਲਾ ਕੋਈ ਕਿਹੜੀ ਪਾਰਟੀ ਦਾ ਐਮਪੀ ਸੀ ਹੁਣ ਤੁਸੀਂ ਵੇਖੋ ਉਹਦੇ ਵਿੱਚ ਐਮਪੀ संधु साहब छोटा जा फरमान जारी करो बीबीओ बीबीओ हम प्रधान जी इस है बह जाओ बह जो शाबाश धनवाद हूं नी उठना तो महाराज दची कहना हम बह जो बह जो बस महाराज दवाती उठन जो गई अच्छा हूं अगली गल मेरी सुन लो ਇੰਨੀ ਗੱਲ ਕਹੀ ਗਈ ਸੀ ਤੇ ਪਾਸ ਕਿਹਦਾ ਸੀ ਜਿਹੜੇ ਉਹ ਬੰਦਿਆ ਨੇ ਉਥੇ ਆ ਕੇ ਡਿਮੋਨਸਟ੍ਰੇਟ ਕੀਤਾ ਪਾਰਲੀਮੈਂਟ ਚ ਉਹ ਬੰਦੇ ਕੌਣ ਸਨ ਜੀ ਵੱਖ-ਵੱਖ ਸੂਬਿਆਂ ਦੇ ਤੇ ਪਾਸ ਦਿੱਤਾ ਭਾਜਪਾ ਦੇ ਕਰਨਾਟਕਾ ਦੇ ਕੈਂਪੀ ਨੇ ਭਾਜਪਾ ਦੇ ਇੱਕ ਮੈਂਬਰ ਆਫ ਪਾਰਲੀਮੈਂਟ ਨੇ ਪਾਸ ਦਿੱਤਾ ਕਿਤੇ ਕੋਈ ਹੋਰ ਹੁੰਦਾ ਤੇ ਅੱਜ ਉਹਨੂੰ ਗ੍ਰਿਫਤਾਰ ਕਰਕੇ ਐਂਡਮੈਨ ਨਿਕੋਬਰ ਉਹ ਕਾਲੇ ਪਾਣੀ ਉਸ ਐਮਪੀ ਨੂੰ ਲੈ ਗਏ ਹੋਣੇ ਸੀ। ਦਿਸ ਮੈਂਬਰ ਕਰਤਾ ਹੋਣਾ ਸੀ। ਪਾਰਲੀਮੈਂਟ ਚੋਂ ਕੱਢ ਦਿੱਤਾ ਹੋਣਾ ਸੀ ਗ੍ਰਿਫਤਾਰੀ ਹੋਈ ਹੋਣੀ ਸੀ। ਤੇ ਪਤਾ ਨਹੀਂ ਕੀ ਕੀ ਟੀਵੀਜ਼ਨ ਤੇ ਚੱਲਦਾ ਹੋਣਾ ਸੀ। ਇਲਜ਼ਾਮ ਨਹੀਂ ਲਾ ਸਕੇ। ਐਮਪੀ ਆਪਣਾ ਨਿਕਲਿਆ। ਕੋਈ ਅਜੇ ਤੱਕ ਐਕਸ਼ਨ ਨਹੀਂ। ਕੋਈ ਹੋਮ ਮਿਨਿਸਟਰ ਦੀ ਸਟੇਟਮੈਂਟ ਨਹੀਂ। ਉਸ ਦੇ ਖਿਲਾਫ ਬਜ਼ਾਰਾ ਕਰਦੇ ਹੋਏ ਜਿਹੜਾ ਸਾਡਾ ਜਮਹੂਰੀ ਹੱਕ ਹੈ। 150 ਐਮਪੀ ਬਾਰ ਕੱਢ ਦਿੱਤਾ ਤੇ ਅੱਜ ਹੀ ਡਾਕਟਰ ਸਾਹਿਬ ਮੈਨੂੰ ਦੱਸ ਰਹੇ ਸੀ ਕਿ ਬਾਜੋ ਸਾਹਿਬ ਕੱਲ ਤਿੰਨ ਹੋਰ ਕਾਲੇ ਕਾਨੂੰਨ ਜਿਸਾਂ ਕਿਸਾਨਾਂ ਦੇ ਵੇਲੇ ਚਾਰ ਕਾਲੇ ਕਾਨੂੰਨ ਲੈ ਕੇ ਆਏ ਸੀ ਤਿੰਨ ਕਾਲੇ ਕਾਨੂੰਨ ਕੱਲ ਲੈ ਆਉਂਦੇ ਇਹਦਾ ਫਾਇਦਾ ਚੁੱਕਣ ਵਾਸਤੇ ਬਾਹਰ ਕੱਢ ਕੇ ਇਹਨਾਂ ਨੂੰ ਛੁੱਟੋ ਬਿੜਾ ਬਿਆਸ ਇਹੋ ਜੇ ਕਾਨੂੰਨ ਨੇ ਜਿਹਦੇ ਨਾਲ ਹਿੰਦੁਸਤਾਨ ਅੱਜ ਪੁਲਿਸ ਸਟੇਟ ਪੁਲਿਸ ਵੀ ਸਟੇਟ ਬਣ ਗਿਆ ਜਮੂਰੀਅਤ ਨੂੰ ਬਹੁਤ ਵੱਡਾ ਖਤਰਾ ਹੈ ਪੰਜਾਬ ਨੇ ਹਮੇਸ਼ਾ ਹੀ ਜਦੋਂ ਵੀ ਸੈਂਟਰ ਦੇ ਵਿੱਚ ਪਿਛਲੀ ਦੋ ਵਾਰ ਦੀਆਂ ਇਲੈਕਸ਼ਨ ਹੋਈਆਂ ਦੋਨੋਂ ਵਾਰ ਜਿੱਧਰ ਦੇਸ਼ ਨੇ ਭਾਵੇਂ ਵੋਟਾਂ ਕਿਸੇ ਬੰਨੇ ਹੋਰ ਪਾਈਆਂ ਬਟ ਪੰਜਾਬ ਨੇ ਹਮੇਸ਼ਾ ਆਪਣਾ ਕਰਦਾਰ ਵਿਖਾਉਂਦੇ ਹੋਏ ਸੈਂਟਰ ਦੇ ਇਹ ਫਤਵਿਆਂ ਦੇ ਖਿਲਾਫ ਆਪਣਾ ਫਤਵਾ ਦਿੱਤਾ ਸਾਨੂੰ ਪੂਰਨਾਸ਼ ਕਿ ਹੁਣ ਵੀ ਬਹੁਤ ਹੀ ਸੰਜੀਦਗੀ ਨਾਲ ਸਮਝਦਾਰੀ ਨਾਲ ਆਂਦੇ ਟਾਈਮ ਦੇ ਵਿੱਚ ਉਹਨਾਂ ਤਾਕਤਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਜਮਹੂਰੀਅਤ ਵੀ ਬਚਾ ਸਕਣ ਪੰਜਾਬ ਦੇ ਇੰਟਰਸਟ ਤੇ ਵੀ ਡਟ ਕੇ ਉਹਨਾਂ ਦੇ ਹੱਕਾਂ 'ਚ ਪਹਿਰਾ ਦੇ ਸਕਣ